ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਤੁਸੀਂ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਅੱਜ ਪ੍ਰਚਾਰ ਪੰਜ ਵਜੇ ਖਤਮ ਹੋ ਜਾਣਾ, ਬਸ ਇਸ ਤੋਂ ਬਾਅਦ ਕੋਈ ਹੋਰ ਰੈਲੀ ਨਹੀਂ ਹੋਣੀ। ਮਹਿੰਦਰ ਭਗਤ ਜੀ ਇਕੱਲੇ ਨਾਮ ਦੇ ਭਗਤ ਨਹੀਂ, ਕਿਰਦਾਰ ਦੇ ਵੀ ਭਗਤ ਨੇ। ਪੰਜ ਨੰਬਰ ਪਰਸੋਂ ਨੂੰ ਪੰਜ ਨੰਬਰ ਮਸ਼ੀਨ 'ਚ ਪੰਜ ਨੰਬਰ ਤੇ ਬਟਨ ਤੇ ਤੁਸੀਂ ਜਿਹੜਾ ਅੰਗੂਠਾ ਆਪਣਾ ਲਾਉਣਾ ਤਾਂ ਸਮਝੋ ਦੱਬਣਾ ਪੰਜ ਨੰਬਰ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਆ ਰਹੇ ਨੇ, ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ, ਲੀਡਰ ਮੇਰੇ ਕੋਲੇ ਆ ਰਹੇ ਨੇ। ਸਾਰਿਆਂ ਨੂੰ ਬਣਦਾ ਹੱਕ ਮਿਲੂਗਾ, ਸਾਰਿਆਂ ਦੇ ਬਣਦੇ ਕੰਮ ਹੋਣਗੇ। ਪਰਚੀ ਮਹਿੰਦਰ ਭਗਤ ਦੀ ਹੋਊਗੀ, ਸਾਈਨ ਮੇਰੇ ਹੋਣਗੇ, ਮੈਂ ਵਾਅਦਾ ਕਰਦਾ ਤੁਹਾਡਾ। ਸੁਖਬੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ, ਆਪ ਹਾਥੀ ਤੇ ਚੜਿਆ ਫਿਰਦਾ, ਪਤਾ ਹੀ ਨਹੀਂ ਕੀ ਹੋ ਰਿਹਾ ਹੈ। ਐਂ ਕਾਂਗਰਸੀਆਂ ਦਾ ਕੰਮ ਹੋ ਗਿਆ, ਕੋਈ ਇੱਧਰ ਫਿਰਦਾ, ਕੋਈ ਉੱਧਰ ਫਿਰਦਾ। ਜੇ ਕੰਮ ਹੋ ਸਕਦਾ ਹੈ ਤਾਂ ਮਹਿੰਦਰ ਭਗਤ ਕਰ ਸਕਦਾ ਹੈ, ਸਾਊ ਬੰਦਾ। ਅਸੈਂਬਲੀ ਦੀਆਂ ਪੈੜੀ ਜਿਹੜੀਆਂ ਅਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਆ ਸਾਰੇ? ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ। ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ? ਅੱਛਾ, ਕਈ ਵਾਰੀ ਪਰਮਾਤਮਾ, ਚਲੋ ਪਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਦਿੰਦਾ, ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਪਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ? ਮੈਨੂੰ ਦੱਸੋ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ? ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ। ਚੱਕ ਦਿਓ ਫੱਟੇ ਬਸ। ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ, ਹੈਂ? ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ, ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ।
ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੇ ਹੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ, ਤੇ ਪਰਸੋਂ ਨੂੰ ਪੰਜ ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ।
ਜਿੰਦਾਬਾਦ।
ਬੜਾ ਬਈ ਸਮਝਦਾਰ ਇਲਾਕਾ ਹੈ। ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਭਾਰਤ ਮਾਤਾ ਕੀ ਵੰਦੇ, ਬੋਲੇ ਸੋ ਨਿਹਾਲ,
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।
ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ।